ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਇੱਥੇ ਟਾਈਮ ਸੀਗਾ ਜੀ ਮਾਰਨਿੰਗ ਦੇ ਸਵਾ ਪੰਜ, ਸਵਾ ਕੁ ਪੰਜ ਦਾ ਟਾਈਮ ਸੀਗਾ ਜੀ। ਤੇ ਮੈਂ ਬੋਕਰ ਮਾਰੀ ਜਾਂਦੀ ਸੀਗੀ। ਮੰਮੀ ਦੇਖੋ, ਮੰਮੀ ਰਾਤ ਨੂੰ ਸੌਣ ਵੇਲੇ ਇੱਦਾਂ ਪੱਗ ਜੀ ਬੰਨ੍ਹ ਕੇ ਪੈਂਦੇ ਹੁੰਦੇ ਆ ਕਿਉਂਕਿ ਸਿਰ ਦੁਖਣ ਲੱਗ ਜਾਂਦਾ। ਤੇ ਨਾ ਅੱਜ ਸਮਰੀਤ ਨੂੰ ਜਾਗ ਜਲਦੀ ਆ ਗਈ ਸੀਗੀ ਤੇ ਤਾਂ ਕਰਕੇ ਇਹ ਉੱਠੀ, ਉੱਠ ਕੇ ਪਾਣੀ ਪੀਤਾ ਤੇ ਫੋਨ ਚੱਕ ਲਈ, ਕਹਿੰਦੀ ਮੰਮਾ ਮੈਂ ਬਲੌਗ ਬਣਾਵਾਂ। ਮੈਂ ਕਿਹਾ ਬਣਾ ਲਓ। ਤੇ ਚੱਲ ਇਹਨੇ ਇੱਕ ਦੋ ਕਲਿੱਪਸ ਜਿਹੀਆਂ ਜਿਹੜੀਆਂ ਲੈਤੀਆਂ ਸੀਗੀਆਂ। ਤੇ ਇਹਨਾਂ ਨੇ ਜਾਣਾ ਸੀਗਾ ਅੱਜ ਆਪਣੀ ਆਂਟੀ ਕੇ ਘਰ, ਉਹਨਾਂ ਨੇ ਰੋਟੀ ਖਵਾਉਣੀ ਸੀ, ਜਾਣੀ ਕਿ ਕੰਜਕਾਂ ਖਵਾਉਣੀਆਂ ਸੀਗੀਆਂ ਹੈ ਨਾ, ਤੇ ਇਹਨਾਂ ਨੂੰ ਬੁਲਾਇਆ ਸੀਗਾ। ਤੇ ਇਹਨੂੰ ਤਾਂ ਹੀ ਸੁਨੇਹਾ ਜਾਗ ਆ ਕਿ ਕੁਛ ਇਹਦਾ ਕੰਪਿਊਟਰ ਦਾ ਪੇਪਰ ਸੀਗਾ, ਪੜ੍ਹਨਾ ਸੀ। ਤੇ ਲਓ ਜੀ, ਜਦੋਂ ਵੀ ਗਾਈਆਂ ਵੱਲ ਆਈ ਬਲੌਗ ਬਣਾਉਣ ਤਾਂ ਲਾਈਟ ਚਲੀ ਗਈ। ਕਦੇ ਵੀ ਇਸ ਵੇਲੇ ਲਾਈਟ ਨਹੀਂ ਗਈ ਸੀਗੀ ਤੇ ਅੱਜ ਪਤਾ ਨਹੀਂ ਕਿਵੇਂ ਲਾਈਟ ਚਲੀ ਗਈ। ਹਾਏ ਹਾਏ, ਮੈਂ ਬੋਕਰ ਮਾਰ ਰਹੀ ਸੀ ਨਾ, ਕੈਮਰੇ 'ਚ ਪਤਾ ਲੱਗ ਰਿਹਾ ਕਿੰਨਾ ਮਿੱਟੀ ਘੱਟਾ ਜਿਹੜਾ ਉੱਡ ਰਿਹਾ ਹੈ ਨਾ, ਤੇ ਉਹ ਪਤਾ ਨਹੀਂ ਲੱਗਦਾ, ਨਾਲੇ ਮੇਰੇ ਸਿਰ 'ਤੇ ਚੁੰਨੀ ਵੀ ਨਹੀਂ ਹੈਗੀ ਤੇ ਉਦੋਂ ਕਿਹੜਾ ਦਿਖਾਈ ਦਿੰਦਾ ਹੁੰਦਾ, ਤੇ ਕੈਮਰੇ ਦੇ ਵਿੱਚ ਆ ਜਿਹੜਾ ਪੂਰੀ ਤਰ੍ਹਾਂ ਦਿਖਾਈ ਦੇ ਹੀ ਜਾਂਦਾ ਵੀ ਕਿੰਨੀ ਮਿੱਟੀ ਉੱਡਦੀ ਆ। ਲਓ ਜੀ, ਬਾਹਰੋਂ ਸਾਫ਼ ਸਫਾਈ ਕਰਨ ਤੋਂ ਬਾਅਦ ਆਪਾਂ ਆ ਗਏ ਸੀਗੇ ਜੀ ਕਮਰਿਆਂ ਦੇ ਵਿੱਚ। ਕਮਰਿਆਂ 'ਚ ਝਾੜੂ ਕੱਢ ਲਿਆਂਦਾ ਸੀਗਾ ਤੇ ਆਪਾਂ ਸੀਗੇ ਜੀ ਬਰਾਂਡੇ ਦੇ ਵਿੱਚ। ਤੇ ਰਾਤ ਨੂੰ ਨਾ ਨਾਲੇ ਸਾਰੇ ਕਮਰੇ ਵਗੈਰਾ ਸਭ ਕੁਛ, ਯਾਨੀ ਕਿ ਇਹ ਬਰਾਂਡਾ ਵੀ ਸਾਰਾ ਬਿਲਕੁਲ ਬੰਦ ਹੁੰਦਾ ਹਨਾ, ਤੇ ਫਿਰ ਵੀ ਇੰਨਾ ਕੁ ਜ਼ਿਆਦਾ ਮੱਛਰ ਆ ਜਿਹੜਾ ਅੰਦਰ ਆ ਜਾਂਦਾ ਗਾ। ਤੇ ਜਿਹੜਾ ਹੁਣ ਇਹ ਮੱਛਰ ਆ ਨਾ, ਉਹ ਬਰੀਕ ਜਿਹਾ ਨਹੀਂ ਹੈਗਾ, ਇਹ ਵੱਡਾ ਵੱਡਾ ਮੱਛਰ ਹੈ। ਇਹ ਝੋਨਿਆਂ ਤੋਂ ਆਉਂਦਾ, ਜਿਵੇਂ ਦਵਾਈਆਂ ਵਗੈਰਾ ਛਿੜਕਦੇ ਆ ਹੈ ਨਾ ਹੁਣ, ਤੇ ਵੱਡਾ ਵੱਡਾ ਆਹ ਮੱਛਰ ਆਊਗਾ ਜਿੰਨਾ ਚਿਰ ਝੋਨੇ ਵੱਢੇ ਨਹੀਂ ਜਾਂਦੇ ਹੈਗੇ। ਕਿ ਬਾਕੀ ਦੱਸਿਓ ਜ਼ਰੂਰ ਹੈ ਨਾ ਵੀ ਤੁਹਾਡੇ ਵੀ ਹੈ ਕਿ ਨਹੀਂ, ਪਰ ਆਪਣੇ ਤਾਂ ਆਏ ਵਾਰੀ ਜਦੋਂ ਬਸ ਝੋਨੇ ਜਿਹੀ ਦੀ ਵਢਾਈ ਜਿਹੀ ਸ਼ੁਰੂ ਹੋ ਜਾਂਦੀ ਹੈ, ਇਹ ਤੋਂ ਪਹਿਲਾਂ ਜਿਹੜਾ ਇਹ ਮੋਟਾ ਮੋਟਾ ਜਿਹੜਾ ਮੱਛਰ ਆਉਂਦਾ ਗਾ ਬਹੁਤ ਜ਼ਿਆਦਾ। ਲਓ ਜੀ, ਅੱਜ ਨਵਰ ਇਸ ਸਮਰੀਤ ਨੇ ਵਧੀਆ ਕੀਤਾ ਤੇ ਬਟ ਵਲੋਗ ਫਿਰ ਵੀ ਨਹੀਂ ਕੋਈ ਜ਼ਿਆਦਾ ਮੈਥੋਂ ਬਣ ਪਾਇਆ, ਪਤਾ ਨਹੀਂ ਕਿਵੇਂ ਜੇ ਇਹ ਹੋਇਆ।
ਲਓ ਜੀ, ਸਿੰਮੂ ਵਰਗੀਆਂ ਕੰਜਕਾਂ ਛੱਕ ਕੇ ਆ ਗਈਆਂ। ਐਂ ਕਹਿੰਦੇ ਹੁੰਦੇ ਮੰਮੀ ਵੀਡੀਓ।
ਆ ਮੰਮਾ, ਵਿਆਹ ਵਾਲੀਆਂ ਕੁੜੀਆਂ ਨੂੰ ਆਏ ਆ।
ਆਏ ਹਾਏ, ਸਿੰਮੂ ਦੀਆਂ ਵਾਲੀਆਂ ਸੋਹਣੀਆਂ ਹੈ।
ਆ ਸਿੰਮੂ, ਤੂੰ ਤਾਂ ਰੋਂਦੇ ਦਾ ਰੋਂਦਾ ਪੁੱਤ, ਕਿੰਨ ਕਿੰਨ ਵਾਲੀਆਂ ਸੋਹਣੀਆਂ ਹੋਈਆਂ।
ਇਹ ਮੈਡਮਾਂ ਤੋਂ ਡਰਦੀ ਇਹਨੂੰ ਐ ਵੀ ਮੈਂ ਲਾ ਜਾ। ਆ ਤੇਲ ਲਾ ਦੇ, ਆ ਕੇ ਪਾ ਲਈ, ਚੱਲ ਆ ਕੇ ਪਾ ਲਈ, ਆ ਕੇ ਪਾ ਲਈ, ਚੰਗਾ।
ਨਹੀਂ ਨਹੀਂ, ਮੈਂ ਤਾਂ ਕੰਨ ਕੰਨਿਆ ਕੰਨਿਆ ਖਵਾਈਆਂ ਪੁੱਤ, ਫਿਰ ਕੀ ਹੈ?
ਹਾਂ,
ਆ ਤੇ ਮੈਡਮ ਨੂੰ ਕਹਿ ਦੇ ਮੰਮਾ ਤੁਸੀਂ ਕੰਨਿਆ ਖਵਾਈਆਂ।
ਪੂਰੀਆਂ ਛੋਲੇ ਆ ਗਏ।
ਆ ਵੇ, ਆ ਸੀ ਆ ਆ ਕੀ ਹੈ?
ਇਹ ਵੀ ਆ ਆ ਦੁਪੱਟੇ ਇਹਨਾਂ ਦੇ ਹਨਾ।
ਅੱਛਾ ਨਾ। ਹੂੰ,
ਚੱਲ ਹੁਣ ਗੁਰਦੁਆਰਾ ਸਾਹਿਬ ਜਾਂਦੀ ਲੈ ਜਾ ਕਰੀ। ਮੇਰੀਆਂ ਚੁੰਨੀਆਂ ਨੂੰ ਮੇਰ।
ਤਿੰਨ ਬਣ ਗਏ, ਤਿੰਨ ਬਣ ਗਏ ਹੁਣ ਤੇਰੇ। ਚੰਗਾ, ਆਹੋ।
ਹਾਂ, ਤਿੰਨ ਦੁਪੱਟੇ ਬਣ ਗਏ ਤੇਰੇ। ਹਾਂ, ਰੋਟੀ ਲੈ ਕੇ ਜਾਣੀ ਆ ਇਹਨਾਂ ਨੂੰ, ਇਹੀ ਬੰਨ ਦੂੰਗੀ ਮੈਂ।
ਰੋਟੀਆਂ ਬੰਨੀਆਂ ਪਈਆਂ ਫਿਰ।
ਪੁੱਤ, ਹੁਣ ਜਦੋਂ ਮੈਂ ਛੱਡ ਕੇ ਆਉਣਾ,
ਆਪਦੇ ਹੱਥ ਨਾਲ ਲਾ, ਤੂੰ ਸੌਖੀਆਂ ਲਾਈ ਜਾਂਦੀ
ਮਨਪ੍ਰੀਤ ਨੇ, ਮਨਪ੍ਰੀਤ ਬਰਾੜ ਬਲੌਗਸ ਹਨਾ, ਉਹ ਪਾਉਂਦੇ ਹੁੰਦੇ, ਉਹਨਾਂ ਨੇ ਬੁਲਾਇਆ ਸੀਗਾ। ਨਾਲੇ ਇਹਨਾਂ ਨੂੰ ਆਹ ਵਾਲੀਆਂ ਚੀਜ਼ ਦੇਖੋ, ਵਾਓ,
ਹੂੰ।
ਹੋਰ ਹੁਣ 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 ਆ ਲੈ
ਪੂਰੀਆਂ, ਛੋਲੇ ਤੇ ਸੂਜੀ ਦਾ ਪ੍ਰਸ਼ਾਦ ਹਨਾ।
ਉਹਦੇ ਖੋਪਾ
ਆ ਲੈ ਫੜ।
ਹਾਂ, ਇੱਕ ਨਾਰੀਅਲ ਤੇ ਨਾਲ ਫਰੂਟ
ਨਾਰੀਅਲ।
ਸਿਮੂ, ਤੂੰ ਲਾ ਲੇਗਾ?
ਆ ਭੇਜਤਾ ਮਨਪ੍ਰੀਤ ਨੇ ਮੇਰੇ ਵਾਸਤੇ। ਹੁਣ ਕਿਹਾ ਸੀ ਭੇਜ ਦੇ। ਇਹੀ ਲੈ ਕੇ ਜਾਣਾ ਤੁਸੀਂ?
ਹਾਂ, ਹੀ ਲੈ ਕੇ ਆਣਾ।
ਚੱਲ ਲੈ ਕੇ ਕੱਲ ਦੇ
ਹਾਂ, ਆ ਬਨਾਨਾ ਆ ਕੇ ਖਾ ਲਿਓ। ਇਹ ਰੱਖ ਲਓ ਫਰਿੱਜ 'ਚ, ਠੀਕ ਹੈ?
ਬਨਾਨਾ ਰੱਖ ਦੋ।
ਬਨਾਨਾ ਰੱਖ ਲੈ ਜਾਓ, ਲੈ ਜਾਓ।
ਆਈ ਲਵ you ਮੰਮਾ।
ਲੈ ਮੈਂ ਪਾ ਦਿੰਦੀ ਹਾਂ ਉਹਦੇ 'ਚ,
ਸਾਡਾ
ਬਾਹਰ ਤਾਂ ਮੰਮਾ ਪਾ ਦੋ
ਇੱਕ ਥਾਂ ਤੇ ਪਾ ਦਿੰਦੀ ਹਾਂ ਪੁੱਤ, ਅੱਡ ਅੱਡ ਚੱਕਣ ਨਾਲੋਂ।
ਦਾਦੀ ਸੰਭਾਲ ਕੇ ਰੱਖ ਦੂੰਗੀ।
ਮਾਰ ਕੇ ਰੱਖ ਦੇ ਪੁੱਤ।
ਲੈ ਅੱਡ ਅੱਡ ਚੱਕਣ ਨਾਲੋਂ ਪਾ ਦਿੰਦੀ ਹਾਂ।
ਮੈਂ ਤੁਹਾਨੂੰ ਡੱਬਾ ਕੱਲ ਲਈ ਫਿਰਦੀਆਂ ਆਥੋਂ
ਸਿਮੂ ਕਿੱਧਰ ਕਰੀ ਬੈਠੀ ਪੁੱਤ ਕੈਮਰਾ ਜਿਆਦਾ
ਕੀ ਹੁੰਦਾ ਹੈ?
ਰੱਖ ਦੇ ਇਹਨੂੰ ਫਿਰ ਫੋਨ
ਫਿਰ।
ਕੱਲ ਨੂੰ ਖਤਮ ਹੋ ਜਾਣਗੇ।
ਕੱਲ ਨੂੰ ਹੋਣਗੇ, ਪਰਸੋਂ ਆ ਛੁੱਟੀ ਇਹਨਾਂ ਨੂੰ।
ਗੋ, ਅਸੀਂ ਵੀ ਆ ਗਏ।
ਗੋ ਵੈਂਟ ਗੋਨ। ਚਲੋ,
ਹੂੰ, ਬਾਏ।
ਹੁਣ ਫੇਲ ਹੋ ਜਾਂਦੀ ਹੋਗੀ।
ਮਾੜਾ ਜਿਹਾ ਉਹ ਕਰਕੇ ਮਾਰ ਲੈਣਾ ਲੀੜਾ ਸਾਫ਼ ਜਿਹਾ ਕਰਕੇ। ਉਹ ਮੇਰਾ ਖਟਖਟਾਇਆ ਪਰਨਾ ਮਾਰ, ਗਿੱਲਾ ਜਿਹਾ ਕਰਕੇ ਮਾਰ ਲੈ ਮਾੜਾ ਜਿਹਾ।
ਬਸ
ਆ ਡਾਂਗ ਚ ਲੈ ਜਾਣਾ ਮਾੜਾ ਜਿਹਾ ਖੁੱਲਾ ਪਿਆ।
ਸਾਫ ਹੀ ਹੈ। ਇਹ ਮਸ਼ੀਨ ਮਸ਼ੀਨ ਕੋਲੇ ਰੱਖਿਓ। ਲਓ ਜੀ, ਟਾਈਮ ਹੋ ਗਿਆ ਸਾਢੇ ਤਿੰਨ ਦਾ ਤੇ ਆਪਾਂ ਬਣਾਈਏ ਬੀਬੀ ਵਾਸਤੇ ਚਾਹ। ਅਸੀਂ ਤਾਂ ਮਾਵਾਂ ਧੀਆਂ ਨੇ ਪੀਣੀ ਨਹੀਂ ਹੈਗੀ। ਦੇਖੀ ਕੀ ਕਰਦੇ ਆ ਇਹ, ਪਹਿਲਾਂ ਆ ਜਾਂਦੀਆਂ, ਇਹ ਐਪਲ ਖਰਾਬ ਕਰਦੀਆਂ। ਲਓ ਜੀ, ਅੱਜ ਮੰਮੀ ਵਰਗੇ ਗਏ ਨੇ ਭੋਗ ਤੇ ਆਪਣੀ ਰਿਸ਼ਤੇਦਾਰੀ ਦੇ ਵਿੱਚ, ਤੇ ਬੀਬੀ ਵਾਸਤੇ ਆਪਾਂ ਚਾਹ ਬਣਾਈਏ, ਨਾਲੇ ਫੜਾਈਏ ਦੁਪਹਿਰ ਦੀ ਰੋਟੀ। ਤੇ ਇਹ ਕਹਿੰਦੇ ਅਸੀਂ ਉਹ ਲੈਣਾ ਫਰਾਈ ਜੇ ਕਰਕੇ ਦੋ, ਕੱਲ ਲਿਆ ਕੇ ਦਿੱਤੇ ਇਹਨਾਂ ਨੂੰ, ਪਤਾ ਲੱਗ ਜੇ ਵੀ ਆਹ ਚੀਜ਼ ਲਿਆਂਦੀ ਪਈ ਹੈ। ਅੱਜ ਤਾਂ ਐਂ ਲੱਗਦਾ ਜਿਵੇਂ ਮੰਮੀ ਤਾਂ ਰਸੋਈ ਸੁੰਭਰੀ ਨਹੀਂ ਗਈ ਹੁੰਦੀ ਹੈ ਨਾ, ਪਰ ਚਾਹ ਪਾਣੀ ਪੀ ਕੇ ਗਏ, ਸੁੰਭਰ ਕੇ ਗਏ ਹੋਣਗੇ। ਹਾਂ, ਭਾਂਡਾ ਜਿਆਦਾ ਤੁਸੀਂ ਹਿਲਾਇਆਗਾ, ਕੀ ਲੱਭਦੀ ਹਣਾ?
ਕਿਹੜਾ?
ਹਾਏ, ਜਦੋਂ ਰਸੋਈ ਚ ਕੰਨੀ ਦੇਣੇ ਆ ਨਾ, ਡਰ ਲੱਗਦਾ ਵੀ ਕਿਵੇਂ ਸਫਾਈਆਂ ਜਿਹੀਆਂ ਕਰਾਂਗੇ, ਤੇ ਸਫਾਈਆਂ ਕਰਨੀਆਂ ਹੀ ਪੈਣਗੀਆਂ ਭਾਈ ਸਾਹਿਬ।
ਲਓ ਮੰਮਾ, ਫੜੋ।
ਹਾਂ, ਇੱਕ ਮਿੰਟ, ਮੈਂ ਚਾਹ ਬਣਾ ਲਾਂ।
ਐ ਨਹੀਂ ਖਾਂਦੇ ਹੁੰਦੇ। ਮੈਂ ਤਾਂ ਇਹਦੇ ਵਿੱਚ ਪਾ ਕੇ ਖਾਊਂਗੀ ਮੇਰੀ ਪਲੇਟ।
ਪਾਣੀ ਇਹਨੂੰ ਕੌਣ ਸੌਸ ਨਾਲ ਖਾਂਦਾ ਹੁੰਦਾ ਭਲਾ ਦੀ ਤੁਸੀਂ?
ਇਹ ਖਾਂਦੀ ਹੁੰਦੀ ਮੰਮਾ।
ਹੂੰ, ਉਹੀ ਖਾਣਾ ਨਹੀਂ ਹੁੰਦਾ। ਇੰਨਾ ਤੇਲ ਪਾਇਆ ਸੀ, ਸਾਰਾ ਹੀ ਸੋਕ ਜੇ।
ਇੱਧਰ ਚਾਹ ਬਣੀ ਜਾਂਦੀ ਆ, ਇੱਧਰ ਪੋਪਲੇ ਬਣੀ ਜਾਂਦੇ ਵਿੱਚ ਆਲੂਗਾ। ਮੈਂ ਕਿਹਾ ਵੀ ਪੋਪਲੇ ਬਣਾ ਦੇ ਕਰ ਵੇਖੀ ਸੀ।
ਉਪਲੇ
ਹਾਏ ਮੰਮਾ, ਆਪਣੀ ਚਾਹ ਉੱਬਲ ਗਈ ਆ, ਆਪਣੇ ਪੋਪਲੇ ਵੀ ਬਣ ਗਏ ਸਾਰੇ। ਚਲੋ ਚਾਹ ਨਾਲ ਤੇ ਚਾਹ ਨਾਲ ਤੇ ਪੋਪਲੇ ਖਾਵਾਂਗੇ ਜੀ।
ਉਧਰ ਮਸ਼ੀਨ 'ਚ ਪਾਣੀ ਪਾ ਕੇ ਛੱਡ ਕੇ ਆਈ ਆ।
ਮਸਤ ਮਸਤ ਤੂੰ ਚੀਜ਼ ਬੜੀ ਹੈ ਮਸਤ ਮਸਤ, ਚੀਜ਼ ਬੜੀ ਹੈ ਮਸਤ ਮਸਤ। ਮੰਮਾ, ਮੈਨੂੰ ਉਹਦੇ ਵਿੱਚ ਪਾ। ਮੰਮਾ, ਤੁਹਾਡੇ ਵਾਲ ਖੁੱਲੇ ਹਲਕਾ ਤੇ ਜੀ ਨਹੀਂ ਆਉਂਦੀ ਗਰਮੀ ਚ।
ਗਰਮੀ ਹੁੰਦੀ ਆ, ਵਾਸ਼ ਕਰਨ ਵਾਲਾ ਹੋਇਆ ਪਿਆ ਹੈ।
ਕਰਾ ਲਿਆ ਇੱਕ ਸਾਨੂੰ ਵੀ ਖਵਾ ਦਿਓ ਮੰਮਾ।
ਤੁਸੀਂ ਖਾਣੇ ਆ?
ਠੰਡਾ ਹੈ ਖਾਣ ਨੂੰ। ਗਾਇਸ ਖਾਓ, ਬਹੁਤ ਟੇਸਟੀ।
ਗਾਇਸ ਖਾ ਲਓ, ਗਾਇਸ ਤੈਨੂੰ ਖਾ ਲਓ।
ਮੈਨੂੰ ਤਾਂ ਪਾ ਦਿਓ ਵਿੱਚ।
ਹੂੰ ਪਾਲ ਪਾਲਾ ਇੱਧਰ ਗਿਆ ਇਹ ਤੋਂ ਪਾਈਪ ਤੋਂ ਪਰੇ ਹੋ ਜਾਇਆ ਕਰੋ ਫੈਂਸ ਵਾਲੀ ਤੋਂ।
ਮੈਨੂੰ ਪਾ ਦਿਓ ਵਿੱਚ। ਚੀਜ਼ ਬੜੀ ਹੈ ਮਸਤ ਮਸਤ ਹੈ।
ਲਓ ਜੀ, ਆਪਾਂ ਕਰੀਏ ਹੁਣ ਕੰਮ ਕਾਰ ਸਟਾਰਟ। ਵੈਸੇ ਕੰਮ ਕਾਰ ਕਰਦੇ ਨੂੰ ਬਹੁਤ ਜ਼ਿਆਦਾ ਟਾਈਮ ਹੋ ਗਿਆ ਤੇ ਮੰਮੀ ਵਰਗੇ ਆਏ ਨਹੀਂ ਹੈਗੇ ਹਜੇ ਤੱਕ। ਤੇ ਆਪਾਂ ਲਾ ਦਈਏ ਸਬਜ਼ੀ ਨੂੰ ਤੜਕਾ। ਤੇ ਸਬਜ਼ੀ ਜਿਹੜੀ ਪਤਾ ਹੀ ਆ, ਸਦਾ ਬਹਾਰ ਕੱਦੂ, ਤੇ ਨਾਲ ਨਾਲ ਆਪਾਂ ਦੁੱਧ ਸਾਂਭ ਦਈਏ। ਕੱਪੜੇ ਤੜਕੇ ਧੋ ਲਾ ਸ਼ੱਕ ਦੀ, ਸ਼ਾਮ ਨੂੰ ਧੋ ਲਾ, ਓਨੇ ਦੇ ਓਨੇ ਹੀ ਹੋ ਜਾਂਦੇ ਆ। ਕਿੰਨੇ ਮਰਜ਼ੀ ਧੋਈ ਚੱਲੋ, ਇਹ ਘਟਦੀ ਨਹੀਂ ਹੈਗੀ। ਅੱਜ ਗਰਮੀ ਨਾਲ ਨਾ ਸਿਰ ਹੀ ਨਹੀਂ ਦੁਖਣੋਂ ਹਟਦਾ। ਲਓ ਜੀ, ਹੁਣ ਐਪਲ ਜਿਵੇਂ ਅੱਗੇ ਨਾਲ ਤਾਂ ਸਸਤੇ ਹੋ ਗਏ ਹਨਾ, ਤੇ ਹੁਣ ਆ ਵੀ ਗਏ, ਜਾਣੀ ਕਿ ਮਿੱਠੇ ਹੁੰਦੇ ਆ ਵਧੀਆ। ਪਹਿਲਾਂ ਹੋਰ ਹੀ ਹੁੰਦੇ ਸੀ ਕੱਚਾ ਜੀ। ਤੁਸੀਂ
ਮੈਂ ਉਹ ਚਕਾਇਆ, ਮੈਂ ਕਿਹਾ ਉਹ ਕਿੱਧਰ ਕੀ ਚਾਬੀ ਇਹਦੀ?
ਚਾਬੀ ਮੈਂ ਕੱਢ ਦਿੰਦੀ ਹੁੰਦੀ ਹਾਂ, ਲਿਆ ਕੇ ਦਿੰਦੀ ਇੱਕ ਮਿੰਟ। ਤੇ ਹੁਣ ਰੋਜ਼ ਐਪਲ ਲਿਆਉਂਦੇ, ਕੋਈ ਨਾ ਕੋਈ ਸ਼ਹਿਰ ਜਾਂਦਾ ਹੀ ਆ। ਤੇ ਬੀਬੀ ਕਹਿੰਦੀ ਹੁਣ ਅਮਰੂਦ ਲਿਆ ਦਿਆ ਕਰੇ। ਬੀਬੀ ਦਾ ਸਿਵਾਂ ਤੇ ਜੀ ਵੀ ਅੱਕ ਗਿਆ। ਮੈਂ ਕਿਹਾ ਹੈਲੋ ਨਬੂ ਨੇ ਐਡਾ ਸੋਹਣਾ ਛੱਲਾ ਸੀ ਤੋੜਤਾ। ਹਾਂਜੀ, ਚੁੰਨੀਆਂ ਤਾਂ ਖੜਾ ਚੜ੍ਹਦੀ ਹੁਣ, ਚੁੰਨੀ ਮਿਲ ਗਈ, ਮਫਲਰ ਜੀ। ਹੂੰ ਇਹ ਉਹ ਪਈ ਸਾਂਭੀ ਕੰਮ, ਫੇਰ ਚੱਲੀਏ ਧਾਰਾਂ ਵੱਲ। ਸ਼ਾਮ ਨੂੰ ਬਸ ਇਹੀ ਕੰਮ ਕਾਰ ਆ ਜਿਹੜੇ ਆਪਣੇ ਚੱਲੀ ਜਾਂਦੇ ਰਹਿੰਦੇ ਆ। ਮਾਤਾ ਵਰਗੇ ਪਹੁੰਚੇ ਨਹੀਂ ਹਜੇ।
ਐ ਆ ਉਹਨਾਂ ਨੇ ਕੰਮ ਦਾ, ਉਹਨਾਂ ਨੂੰ ਪਤਾ ਵੀ ਨੌ ਪਤਾ ਹੈਗੇ ਆ ਕੰਮ ਕਰਨ ਵਾਲੇ, ਅਸੀਂ ਤਾਂ ਜਾ ਕੇ ਖਾਣ ਗਏ ਹੀ ਆ।
ਐਪਲ ਖਾਓ।
ਕੌਣ ਪੱਖਾ ਲਿਆ ਕੇ ਲਾ ਦੇ ਇੱਥੇ।
ਇੱਕ ਮਿੰਟ।
ਆ ਵੀ ਲਾ ਦੇ, ਉਹ ਉੱਧਰ ਇਕੱਠਾ ਕਰਦੀ।
ਦੁੱਧ ਕਿਹੜਾ?
ਆਹ ਇਧਰ ਲਾ ਦੇ। ਆਹ ਇੱਧਰ ਲਾ ਦੇ।
ਦੋ ਵੀ ਉਧਰੋਂ ਲੱਗ ਜੂਗਾ। ਸਬਜ਼ੀ ਆਪਣੀ ਗਈ ਬਣ।
ਆਪਾਂ ਚੱਲੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਇੱਕ ਭੈਣ ਪੁੱਛਦੀ ਸੀ ਕਿ ਭੈਣੇ ਤੁਹਾਡੀ ਜੜ ਹਟ ਗਈ ਕਿ ਨਹੀਂ ਹਟੀ? ਜੜ ਤਾਂ ਮੇਰੀ ਹਟ ਗਈ। ਸਾਡੇ ਨਾ ਦਵਾਈ ਬਣਾਈ ਹੋਈ ਹੈ ਇੱਕ, ਅਗਰ ਜੇਕਰ ਕਿਸੇ ਭੈਣ ਦੀ ਕੋਈ ਜੜ ਵਗੈਰਾ ਦਰਦ ਕਰਦੇ ਨਾ, ਉਹਦੇ 'ਚ ਉਹ ਲਾ ਕੇ ਨਾ ਤੇ ਉਹਦੇ ਨਾਲ ਹਟ ਜਾਂਦੀ ਹੈਗੀ। ਰੇਸ਼ਾ ਵਗੈਰਾ ਹੁੰਦਾ ਜਿਹਦੀ ਦੰਦ ਜੜ ਜੂੜ 'ਚ ਦੰਦ ਦੁਖਦਾ ਹੋਵੇ, ਤੇ ਉਹ ਵਾਲੀ ਉਹ ਦਵਾਈ ਦੱਸਾਂਗੇ ਅਗਰ ਜੇਕਰ ਕਿਸੇ ਭੈਣ ਨੂੰ ਚਾਹੀਦੀ ਹੋਈ ਤਾਂ।
ਕਿਹੜੀ?
ਜੜ ਵਾਲੀ ਜਿਹਦੇ ਨਾਲ ਰੇਸ਼ਾ ਜਿਹਾ ਨਿਕਲ ਜਾਂਦਾ, ਲਾ ਕੇ ਨਾ, ਜਾਣੀ ਕਿ ਉਹ ਫੰਬਾ ਜਾੜ ਜਿਹੀ 'ਚ ਹੀ ਪਾਉਣਾ ਹੁੰਦਾ ਗਾ, ਆਸੇ ਪਾਸੇ ਲੱਗਣ ਨਹੀਂ ਦੇਣਾ, ਫਿਰ ਉਹ ਮੱਚਦੀ ਵਾਲੀ ਹੈਗੀ।
ਹੂੰ
ਲੌਂਗਾ ਲੂੰਗਾ ਤੋਂ ਕਾਫੀ ਕੁਝ ਆ ਸਾਡੇ ਲਿਖੀ ਹੋਈ ਸਲਿੱਪ ਬਣਾਈ ਹੋਈ ਹੈਗੀ, ਦੱਸ ਦਾਂਗੇ ਜੇਕਰ ਕਿਸੇ ਭੈਣ ਦੀ ਜੜ ਵਗੈਰਾ ਦਰਦ ਕਰਦੀ ਹੈ। ਲਓ ਜੀ, ਚੱਲੀਏ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਾਂਗੇ, ਇਹਨਾਂ ਨਾਲ ਹੀ ਚੱਲਾਂਗੇ। ਹੁਣ ਕਰ ਦੋ ਬੰਦ ਤੇ ਪ੍ਰਸ਼ਾਦਾ ਛਕ ਲਓ।
ਸ਼ਿਮੂ ਕੋ ਦੇਖੀ ਆਈ।
ਹੂੰ ਰੱਖ ਦੇ ਬੇਟੇ। ਲਓ ਜੀ, ਮੰਮੀ ਵਰਗੇ ਆਏ ਨੇ, ਲੇਟ ਹੀ ਹੋ ਗਏ। ਰੋਟੀ ਵਗੈਰਾ ਮੈਂ ਲੱਗ ਗਈ ਸੀ, ਹੁਣ ਰੋਟੀ ਵਗੈਰਾ ਬਣਾਤੀ, ਬਸ ਆਪਾਂ ਛਕਦੇ ਆਂ, ਕੰਮ ਨਿਬੜ ਜਾਣੇ ਆ।
ਹਾਂ,
ਤੇ ਅੱਜ ਮੈਂ ਲੇਟੀ ਧਰਨਾ ਭੁੱਲ ਗਈ ਸੀ, ਰੋਟੀ ਪਕਾ ਕੇ ਤੇ ਹੁਣ ਲੇਟੀ ਧਰ ਕੇ ਆਈ ਆ ਚੁੱਲ੍ਹੇ ਤੇ।
ਮੇਰੀਆਂ ਸ਼ਿਪੀਆਂ।
ਪਹਿਲਾਂ ਤਾਂ ਅਸੀਂ ਸੁਬਾਹ ਹੀ ਬਣਾਉਂਦੇ ਹੁੰਦੇ ਸੀ। ਬਾਈ ਮੇਰਾ ਪਰਾਂਠਾ ਨਹੀਂ ਖਾਣਾ।
ਯਾਰ, ਸਾਰਾ ਦਿਨ ਕੱਦੂ ਬਣਾਈ ਜਾਂਦੇ ਹੈਗੇ। ਮੈਂ ਇੱਕ ਦਿਨ ਕਿਹਾ, ਮੇਰੀ ਜੈਸਮੀਨ ਵੀ ਕਹਿੰਦੀ ਹੈ ਨਾ, ਸਾਡੇ ਵੀ ਕੱਦੂ ਬਿਨ ਗਾਈ ਗਈਆਂ ਦੇ ਰਹਿੰਦੇ ਆ ਵੀ ਹਨਾ।
ਹੂੰ
ਮੈਂ ਮੈਂ ਕਿਹਾ ਹਨਾ ਵੀ ਭੁੱਖ ਲੱਗੀ ਆ ਕੱਦੂ ਖਾ ਲਓ, ਭੁੱਖ ਲੱਗੀ ਆ ਕੱਦੂ ਖਾ ਲਓ, ਉਹ ਕੁਛ ਹੋਰ ਖਾਣਾ ਯਾਰ ਮੈਂ ਹਾਂ ਕੱਦੂ ਖਾ ਲਓ।
ਕੱਦੂ ਖਾ ਲਓ।
ਮੈਂ ਕਿਹਾ ਮੈਂ ਐਪਲ ਨਹੀਂ ਖਾਣਾ, ਕੱਦੂ ਖਾ ਲਓ। ਕੱਦੂ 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 ਕੱਦੂ।
ਸਵਾਦ ਬਣਦਾ ਪੁੱਤ ਘਰ ਦਾ ਕੱਦੂ ਤਾਂ।
ਨਹੀਂ, ਘਰ ਦਾ ਕੱਦੂ।
ਹੋਰ ਕੀ ਕਰੀ ਜਾਂਦਾ ਪੁੱਤ? ਦੇਖੋ ਜੀ, ਟਾਈਮ ਹੋ ਗਿਆ ਸਵਾ ਨੌ ਦਾ, ਉਹਨਾਂ ਦੇ ਸੌਣ ਦਾ ਕੋਈ ਨਾਂ ਨਹੀਂ ਹਜੇ ਤੱਕ, ਗੰਧੋਲੀਆਂ ਤੇ ਚੜੇ ਫਿਰਦੇ।
ਉਹ ਵੀ ਆਏ ਨਾ ਤਾਰੇ ਵੀ ਨਹੀਂ ਆਏ।
ਤੇ
ਮੰਮਾ,
ਮੈਂ ਕਿਹਾ ਹਵਾ ਜੀ ਕਿੰਨੀ ਫਾਸਟ ਚੱਲ ਪਈ ਹਨਾ, ਕਿਤੇ ਹੋਰ ਨਾ ਮੌਸਮ ਖਰਾਬ।
ਤੇ ਹੋਰ
ਹਾਂਜੀ ਪੁੱਤ,
ਮੌਸਮ ਦਾ ਵੈਸੇ
ਅੱਜ ਮੀਂਹ ਆ ਤਾਰੇ ਵੀ ਨਹੀਂ ਆਏ।
ਕੀ ਕਰਾਉਣਾ ਮੀਂਹ ਤੋਂ ਪੁੱਤ ਹੁਣ।
ਕੀ ਕਰਾਉਣਾ ਪੁੱਤ ਮੀਂਹ ਤੋਂ?
ਤੇ ਲਓ ਜੀ, ਕੰਮ ਵਗੈਰਾ ਆਪਾਂ ਸਾਰਾ ਕੰਪਲੀਟ ਕਰਤਾ, ਕੱਪੜੇ ਵਗੈਰਾ ਅੱਜ ਮੇਰੇ ਪੋਚਾ ਰਹਿ ਗਿਆ ਲਾਉਣ ਵਾਲਾ, ਮੈਂ ਤੜਕੇ ਲਾਉਂਗੀ। ਤੇ ਬਾਕੀ ਸਾਡੀ ਜੀ ਕੱਲ ਨੂੰ ਹੈਗੀ ਆ ਪਲੈਨਿੰਗ, ਵੈਸੇ ਸੋਚ ਹੀ ਰੱਖਿਆ ਹੈਗਾ ਵੀ ਅਸੀਂ ਕੱਲ ਨੂੰ ਜਾ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਮੱਥਾ ਟੇਕਣ। ਤੇ ਵੈਸੇ ਅਸੀਂ ਜਾਣਾ ਸੀਗਾ ਸੈਟਰਡੇ ਸੰਡੇ ਨੂੰ ਹਨਾ, ਤੇ ਫਿਰ ਆਹ ਛੁੱਟੀ ਆ ਗਈ ਦੁਸਹਿਰੇ ਦੀ, ਤਾਂ ਕਰਕੇ ਅਸੀਂ ਕਿ ਹੁਣ ਜਾ ਆਵਾਂਗੇ, ਕਿਉਂਕਿ ਉਦੋਂ ਉੱਥੇ ਵੀ ਮੇਲਾ ਹਨਾ ਬਾਬਾ ਬੁੱਢਾ ਜੀ ਦੇ, ਤੇ ਸੰਡੇ ਦਾ ਫਿਰ ਉਹ ਦੱਸ ਕੇ ਵੀ ਰਸ਼ ਜ਼ਿਆਦਾ ਹੋਊਗਾ, ਇਕੱਠ ਜ਼ਿਆਦਾ ਹੋਊਗਾ ਹਨਾ।
ਸੰਡੇ ਦਾ ਦੇਖ ਸੱਠ ਪਰਸੈਂਟ ਮੀਂਹ ਦਾ ਚਾਂਸ।
ਤੇ ਅਸੀਂ ਸੋਚ ਰਹੇ ਹਾਂ ਰੱਬ ਸੁੱਖ ਰੱਖੇ ਕੱਲ ਨੂੰ ਚਲੇ ਜਾਣਾ, ਮੱਥਾ ਟੇਕ ਆਵਾਂਗੇ। ਠੀਕ ਹੈ ਜੀ।
ਹੂੰ ਨਾਲੇ ਦਰਬਾਰ ਸਾਹਿਬ।
ਤੇਜ਼ ਹੋ ਗਈ ਬਾਈ ਥੋੜੀ ਕਨੇ।
ਹਾਂ, ਦਰਬਾਰ ਸਾਹਿਬ ਜਾ ਕੇ ਆਵਾਂਗੇ ਬਾਬਾ ਬੁੱਢਾ ਜੀ ਦੇ, ਉਧਰ ਸਾਰੇ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਕਰਕੇ ਆਵਾਂਗੇ।
ਹੂੰ। ਕੋਈ ਨਹੀਂ ਪੁੱਤ, ਤੂੰ ਪੈਸਾ ਲੈ ਕੇ ਆ।
ਦੇਖਦੇ ਹਾਂ ਕੌਣ ਕੌਣ ਜਾ ਰਿਹਾ ਕੱਲ ਨੂੰ ਸਾਡੇ ਚੋਂ।
ਉਦੋਂ ਖੋਣੀ ਹੈ।
ਦੇਖਦੇ ਹਾਂ, ਮੈਂ ਕੱਲ ਨੂੰ ਪਤਾ ਲੱਗੂ ਕੌਣ ਕੌਣ ਜਾ ਰਹੇ ਹਾਂ ਅਸੀਂ।
ਹੂੰ।
ਤੇ ਲਓ ਜੀ, ਫਿਰ ਹੁਣ ਆਪਾਂ ਮੈਂ ਕੱਪੜੇ ਧੋ ਕੇ ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਜੀ ਆਪਣੇ ਬਲੌਗ the and.
ਸ਼ਾਮ ਨੂੰ ਚੜਾਇਆ ਹੁਣ।
ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ।
ਮੈਂ ਜਾਊਂਗਾ, ਤੂੰ ਤਿਆਰ ਆ?
ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ। ਉਹ ਤਾਂ ਨੀਚੇ ਆ ਜਾ, ਸੱਟ ਵੱਜੂ, ਸੱਟ ਵੱਜੂ, ਸੱਟ, ਨੀਚੇ ਆ ਜਾ। ਹਾਂਜੀ, ਬਾਏ ਬਾਏ।